ਸਤਿ ਸ੍ਰੀ ਅਕਾਲ ਜੀ, BAI G PUNJABI ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਮੈਂ ਹਾਂ ਅਵਤਾਰ ਸਿੰਘ ਕੰਬੋਜ। ਅੱਜ ਦੀ ਇਹ ਵੀਡੀਓ ਮੈਂ ਖਾਸ ਕਰਕੇ ਔਰਤਾਂ, ਮਹਿਲਾਵਾਂ ਦੇ ਲਈ ਬਣਾਉਣ ਜਾ ਰਿਹਾ। ਉਮਰ ਭਾਵੇਂ ਤੁਹਾਡੀ ਕਿੰਨੀ ਵੀ ਹੋਵੇ, ਜੇਕਰ ਤੁਸੀਂ ਕਿਸੇ ਵੀ ਪ੍ਰਕਾਰ ਦੀ ਘਰੇਲੂ ਹਿੰਸਾ ਤੋਂ ਪੀੜਤ ਹੋ ਤਾਂ ਫਿਰ ਤੁਸੀਂ ਸਰਕਾਰ ਦੀ ਸਹਾਇਤਾ ਲੈ ਸਕਦੇ ਹੋ। ਕਿਸ ਤਰ੍ਹਾਂ ਤੁਸੀਂ ਸਰਕਾਰ ਦੀ ਸਹਾਇਤਾ ਲੈਣੀ ਹੈਗੀ, ਉਹ ਸਾਰਾ ਤਰੀਕਾ ਮੈਂ ਤੁਹਾਨੂੰ ਇਸ ਵੀਡੀਓ ਦੇ ਵਿੱਚ ਦੱਸਾਂਗਾ, ਕਿਉਂਕਿ ਸਰਕਾਰ ਦੇ ਵੱਲੋਂ Sakhi one stop centre ਬਣਾਏ ਹੋਏ ਨੇ, ਜਿੱਥੇ ਤੁਹਾਨੂੰ ਇੱਕੋ ਥਾਂ ਦੇ ਉੱਪਰ ਹਰੇਕ ਤੁਹਾਡੀ ਗੱਲ ਸੁਣੀ ਜਾਂਦੀ ਹੈ ਅਤੇ ਲੋੜੀਂਦੀ ਕਾਰਵਾਈ ਜਿਹੜੀ ਵੀ ਹੋਵੇਗੀ ਉਹ ਕੀਤੀ ਜਾਂਦੀ ਹੈਗੀ ਹੈ। ਸਰਕਾਰ ਦੇ ਵੱਲੋਂ ਇੱਕ Sakhi ਨਾਮ ਦੀ ਐਪਲੀਕੇਸ਼ਨ ਵੀ ਬਣਾਈ ਹੋਈ ਹੈ ਅਤੇ ਮੈਂ ਤੁਹਾਨੂੰ ਦੱਸਾਂਗਾ ਕਿ ਇਸ ਐਪਲੀਕੇਸ਼ਨ ਦੇ ਉੱਪਰ ਜਾ ਕੇ ਜਾਂ ਵੈਬਸਾਈਟ ਦੇ ਉੱਪਰ ਜਾ ਕੇ ਕਿਸ ਤਰ੍ਹਾਂ ਤੁਸੀਂ ਸ਼ਿਕਾਇਤ ਦਰਜ ਕਰਨੀ ਹੈ। ਜੇਕਰ ਤੁਸੀਂ ਇਸ Sakhi ਐਪਲੀਕੇਸ਼ਨ ਦੇ ਉੱਪਰ ਜਾ ਕੇ ਸ਼ਿਕਾਇਤ ਦਰਜ ਕਰਦੇ ਹੋ ਤਾਂ ਫਿਰ ਕਿਸੇ ਵੀ ਪ੍ਰਕਾਰ ਦਾ ਪੁਲਿਸ ਦਾ ਝੰਜਟ ਵੀ ਨਹੀਂ। ਤੁਸੀਂ ਕੇਵਲ ਆਪਣੀ ਸ਼ਿਕਾਇਤ ਦਰਜ ਕਰਵਾਉਣੀ ਹੈ ਅਤੇ ਸ਼ਿਕਾਇਤ ਦਰਜ ਹੋਣ ਤੋਂ ਬਾਅਦ ਆਪਣੇ ਆਪ ਤੁਹਾਨੂੰ ਸੰਪਰਕ ਕੀਤਾ ਜਾਵੇਗਾ ਅਤੇ ਤੁਹਾਨੂੰ Sakhi one stop centre ਦੇ ਵਿੱਚ ਜੇਕਰ ਜਾਣਾ ਪੈਂਦਾ ਤਾਂ ਤੁਹਾਨੂੰ ਉੱਥੇ ਇੱਕੋ ਹੀ ਥਾਂ ਦੇ ਉੱਪਰ ਸਾਰੀਆਂ ਸਹੂਲਤਾਂ ਮਿਲਣਗੀਆਂ। ਜੇਕਰ ਤੁਸੀਂ ਘਰੇਲੂ ਹਿੰਸਾ ਤੋਂ ਪੀੜਤ ਹੋ ਤਾਂ ਤੁਸੀਂ ਬੇਝਿਜਕ ਹੋ ਕੇ ਬਿਨਾਂ ਕਿਸੇ ਡਰ ਤੋਂ ਇਸ ਐਪਲੀਕੇਸ਼ਨ ਦੇ ਮਾਧਿਅਮ ਦੇ ਨਾਲ ਘਰੇ ਬੈਠੇ ਆਪਣੀ ਸ਼ਿਕਾਇਤ ਦਰਜ ਕਰਵਾ ਸਕਦੇ ਹੋ। ਤਾਂ ਫਿਰ ਮੇਰੀ ਤੁਹਾਨੂੰ ਇਹ ਬੇਨਤੀ ਹੈ ਕਿ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਵੀ ਜ਼ਰੂਰ ਕਰਨਾ, ਤਾਂ ਕਿ ਹਰੇਕ ਮਹਿਲਾ ਤੱਕ, ਹਰੇਕ ਔਰਤ ਤੱਕ, ਹਰੇਕ ਕੁੜੀ ਤੱਕ ਇਹ ਵੀਡੀਓ ਪਹੁੰਚ ਜਾਵੇ ਅਤੇ ਜੇਕਰ ਆਉਣ ਵਾਲੇ ਸਮੇਂ ਦੇ ਵਿੱਚ ਕਿਤੇ ਉਸ ਨੂੰ ਘਰੇਲੂ ਹਿੰਸਾ ਤੋਂ ਪੀੜਤ ਹੋਣਾ ਪਵੇ ਤਾਂ ਉਹ ਬਿਨਾਂ ਕਿਸੇ ਝਿਜਕ ਤੋਂ ਇਸ ਮਾਧਿਅਮ ਦੇ ਨਾਲ ਮਦਦ ਲੈ ਸਕੇ। ਸੋ ਹੁਣ ਮੈਂ ਤੁਹਾਨੂੰ ਦੱਸਦਾ ਕਿ ਤਰੀਕਾ ਕੀ ਹੈ ਅਤੇ ਕਿਵੇਂ ਤੁਸੀਂ ਆਪਣੀ ਸ਼ਿਕਾਇਤ ਦਰਜ ਕਰਵਾਉਣੀ ਹੈ। ਸੋ ਇਹ ਐਪ ਪਲੇ ਸਟੋਰ ਦੇ ਉੱਪਰ ਵੀ ਉਪਲਬਧ ਹੈ ਅਤੇ ਨਾਲ ਹੀ ਇਸ ਨੂੰ ਇੰਸਟਾਲ ਕੀਤਾ ਜਾ ਸਕਦਾ ਜਾ ਕੇ ਨੀਲੇ ਰੰਗ ਦਾ ਜੋ ਐਡਰੈਸ ਲਿਖਿਆ ਹੋਇਆ sakhi app dot punjab dot gov dot in ਦੇ ਉੱਪਰ ਅਤੇ ਇਸ ਦੇ ਨਾਲ ਹੀ ਰੂਪਨਗਰ ਦੀ ਵੈਬਸਾਈਟ rupnagar dot nic dot in ਦੇ ਉੱਪਰ ਵੀ। ਇਹ Sakhi app ਹੈ ਅਤੇ ਇਸ ਐਪ ਦੇ ਵਿੱਚ ਕ੍ਰੀਏਟ complaint ਦੀ ਆਪਸ਼ਨ ਹੈਗੀ, ਜਿੱਥੇ ਤੁਸੀਂ complaint ਕਰ ਸਕਦੇ ਹੋ। ਅਤੇ ਇਸ ਐਪ ਦੇ ਵਿੱਚ ਹੋਰ ਕੀ ਕੀ ਤੁਹਾਨੂੰ ਸਹੂਲਤਾਂ ਨੇ? ਸਭ ਤੋਂ ਉੱਪਰ ਤੁਸੀਂ ਨਜ਼ਰ ਆਓਗੇ ਕਿ ਸਵਿਚ ਟੂ ਪੰਜਾਬੀ ਦੀ ਸਹੂਲਤ ਹੈ। ਜੇਕਰ ਤੁਸੀਂ ਪੰਜਾਬੀ ਭਾਸ਼ਾ ਦੇ ਵਿੱਚ ਇਸ ਐਪ ਨੂੰ ਪੜ੍ਹਨਾ ਚਾਹੁੰਦੇ ਹੋ ਤਾਂ ਫਿਰ ਪੰਜਾਬੀ ਭਾਸ਼ਾ ਵੀ ਉਪਲਬਧ ਹੈ, ਆਪਾਂ ਅੰਗਰੇਜ਼ੀ ਦੇ ਵਿੱਚ ਕਰ ਲੈਂਦੇ ਹਾਂ। ਅਤੇ ਦੂਜੇ ਨੰਬਰ 'ਤੇ ਕੰਪਲੇਂਟਸ ਹੈਗੀ ਹੈ, ਤੁਸੀਂ complaint ਆਪਣੀ ਰਜਿਸਟਰ ਕਰਵਾ ਸਕਦੇ ਹੋ। ਇਸ ਦੇ ਬਾਰੇ ਵਿੱਚ ਆਪਾਂ ਬਾਅਦ ਵਿੱਚ ਦੱਸਦੇ ਹਾਂ, ਪਹਿਲਾਂ ਹੋਰ ਸਹੂਲਤਾਂ ਦੇਖ ਲਈਏ ਕਿਹੜੀ ਕਿਹੜੀ ਸੇਵਾਵਾਂ ਤੁਹਾਨੂੰ ਦਿੱਤੀਆਂ ਜਾ ਰਹੀਆਂ ਨੇ। ਇਮੀਡੀਏਟ ਤੁਹਾਨੂੰ ਰਿਸਪੌਂਸ ਕੀਤਾ ਜਾਊਗਾ, ਰੈਸਕਿਊ ਕੀਤਾ ਜਾ ਸਕਦਾ ਜੇਕਰ ਐਮਰਜੈਂਸੀ ਪੈਂਦੀ ਹੈ, ਤੁਹਾਨੂੰ ਮੈਡੀਕਲ ਅਸਿਸਟੈਂਟ ਦਿੱਤੀ ਜਾਊਗੀ। ਇਸ ਦੇ ਨਾਲ ਹੀ ਤੁਹਾਨੂੰ ਕਾਉਂਸਲਿੰਗ ਕੀਤੀ ਜਾਊਗੀ, ਜੇਕਰ ਲੋੜ ਪੈਂਦੀ ਹੈ ਤਾਂ ਪੁਲਿਸ ਅਤੇ ਲੀਗਲ ਤੁਹਾਨੂੰ ਜੋ ਹੈਗੀ ਹੈ ਸਹਾਇਤਾ ਵੀ ਦਿੱਤੀ ਜਾਊਗੀ। ਹੁਣ ਆਪਾਂ ਗੈਲਰੀ ਵੇਖ ਲੈਂਦੇ ਹਾਂ ਇਸ ਦੀ। ਦੇਖੋ, ਪੁਲਿਸ ਦੇ ਵੱਲੋਂ ਉਸ one stop centre ਦੇ ਵਿੱਚ ਜਾ ਕੇ ਮਦਦ ਕੀਤੀ ਜਾ ਰਹੀ ਹੈ ਪੀੜਤ ਮਹਿਲਾ ਦੀ ਅਤੇ ਉਸ ਦੀ ਆਇਡੈਂਟੀਟੀ ਵੀ ਛੁਪਾ ਕੇ ਰੱਖੀ ਜਾਂਦੀ ਹੈ ਇਹਨਾਂ ਦੇ ਵੱਲੋਂ। ਤੁਹਾਡਾ ਜ਼ਿਕਰ ਕਿਤੇ ਨਹੀਂ ਕੀਤਾ ਜਾਵੇਗਾ, ਤੁਹਾਡੀ ਆਇਡੈਂਟੀਟੀ ਛੁਪਾ ਕੇ ਰੱਖੀ ਜਾਵੇਗੀ ਅਤੇ ਤੁਹਾਨੂੰ ਜੋ ਵੀ ਲੋੜੀਂਦੀ ਸੇਵਾ ਹੈਗੀ ਹੈ, ਉਹ ਇਸ ਇਹਨਾਂ ਸੈਂਟਰਾਂ ਦੇ ਵਿੱਚ ਜਾ ਕੇ ਤੁਹਾਨੂੰ ਮਿਲਦੀ ਹੈ। ਤਾਂ ਹੁਣ ਆਪਾਂ ਵੇਖਦੇ ਹਾਂ ਕਿ ਕਿਸ ਤਰ੍ਹਾਂ ਕਿਸ ਤਰ੍ਹਾਂ ਇਹਨਾਂ ਨੇ ਨੰਬਰ ਵੀ ਦੱਸੇ ਹੋਏ ਨੇ ਕਿ ਮੈਡੀਕਲ ਐਮਰਜੈਂਸੀ ਲਈ ਤੁਸੀਂ ਇੱਕ ਸੌ ਅੱਠ 'ਤੇ ਕਾਲ ਕਰ ਸਕਦੇ ਹੋ, ਐਂਬੂਲੈਂਸ ਦਾ ਨੰਬਰ ਵੀ ਇਹੀ ਹੈਗਾ, ਪੁਲਿਸ ਹੈਲਪਲਾਈਨ ਲਈ ਇੱਕ ਸੌ ਬਾਰਾਂ, ਇੱਕ ਸੌ ਇਕਿਆਸੀ ਦੇ ਉੱਪਰ। ਇਸੇ ਤਰ੍ਹਾਂ Sakhi one stop centre Rupnagar ਦਾ ਇਸ ਵਕਤ ਇਸ ਦੇ ਵਿੱਚ ਮੋਬਾਈਲ ਨੰਬਰ ਅਤੇ ਫੋਨ ਨੰਬਰ ਵੀ ਲਿਖਿਆ ਹੋਇਆ ਹੈ, ਈਮੇਲ ਆਈਡੀ ਵੀ ਲਿਖੀ ਹੋਈ ਹੈ। ਇੱਥੇ ਵੀ ਤੁਸੀਂ ਸ਼ਿਕਾਇਤ ਦਰਜ ਆਪਣੀ ਕਰਵਾ ਸਕਦੇ ਹੋ ਜੇਕਰ ਤੁਹਾਨੂੰ ਲੋੜ ਪੈਂਦੀ ਹੈਗੀ ਹੈ। ਹੁਣ ਲੋੜ ਪੈਣ 'ਤੇ complaint ਵਾਲੇ ਆਪਸ਼ਨ ਦਬਾ ਕੇ ਤੁਸੀਂ ਆਪਣਾ ਮੋਬਾਈਲ ਨੰਬਰ ਭਰ ਲੈਣਾ ਹੈ। ਮੋਬਾਈਲ ਨੰਬਰ ਭਰਨ ਤੋਂ ਬਾਅਦ ਤੁਹਾਡਾ ਜ਼ਿਲ੍ਹਾ ਵੀ ਪੁੱਛਿਆ ਜਾਵੇਗਾ, ਤਾਂ ਤੁਸੀਂ ਆਪਣਾ ਜ਼ਿਲ੍ਹਾ ਵੀ ਭਰ ਦੇਣਾ ਹੈਗਾ। ਤਾਂ ਉਸ ਤੋਂ ਬਾਅਦ ਇਸ complaint ਨੂੰ ਸਬਮਿਟ ਕਰ ਦੇਣਾ ਹੈਗਾ। ਤਾਂ ਉਸ ਤੋਂ ਬਾਅਦ ਸਖੀ ਕੇਂਦਰ ਵਾਲੇ, ਸਖੀ ਸੈਂਟਰ ਵਾਲੇ ਆਪਣੇ ਆਪ ਤੁਹਾਨੂੰ ਸੰਪਰਕ ਕਰਨਗੇ ਅਤੇ ਤੁਹਾਡੀ ਗੱਲ ਦੀ ਸੁਣਵਾਈ ਕੀਤੀ ਜਾਵੇਗੀ ਅਤੇ ਤੁਹਾਡੀ ਸਮੱਸਿਆ ਦਾ ਹੱਲ ਕੀਤਾ ਜਾਵੇਗਾ। ਸੋ ਉਮੀਦ ਕਰਦਾ ਕਿ ਤੁਹਾਨੂੰ ਇਹ ਜਾਣਕਾਰੀ ਪਸੰਦ ਆਈ ਹੋਵੇਗੀ ਅਤੇ ਇਸ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਵੀ ਜ਼ਰੂਰ ਕਰਨਾ ਅਤੇ ਜੇਕਰ ਤੁਸੀਂ BAI G PUNJABI ਨੂੰ ਹੁਣ ਤੱਕ ਸਬਸਕ੍ਰਾਈਬ ਨਹੀਂ ਕੀਤਾ ਤਾਂ BAI G PUNJABI ਨੂੰ ਸਬਸਕ੍ਰਾਈਬ ਵੀ ਕਰ ਲਓ। ਹੁਣ ਮੈਨੂੰ ਦਿਓ ਇਜਾਜ਼ਤ, ਤੁਸੀਂ ਲਗਾਤਾਰ ਦੇਖਦੇ ਰਹੋ BAI G PUNJABI। ਧੰਨਵਾਦ ਜੀ।